So these are the important dates, but model code of conduct ਅੱਜ ਤੋਂ ਹੀ ਸਟਾਰਟ ਹੋ ਗਿਆ ਹੈ। ਸਾਰੇ ਇੰਸਟਰਕਸ਼ਨ ਸਾਰੇ ਡਿਪਾਰਟਮੈਂਟਸ ਦੇ ਐਚ ਓ ਡੀਜ਼ ਤੇ ਸਾਰੇ ਰੂਰਲ ਡਿਪਾਰਟਮੈਂਟ, ਸ਼ਹਿਰੀ ਡਿਪਾਰਟਮੈਂਟ ਨੂੰ ਸਾਰੀ ਗਵਰਨਮੈਂਟ ਪ੍ਰਾਪਰਟੀ ਤੋਂ, ਪਬਲਿਕ ਪ੍ਰਾਪਰਟੀ ਤੋਂ, ਪ੍ਰਾਈਵੇਟ ਪ੍ਰਾਪਰਟੀ ਤੋਂ ਵੀ ਬਿਨਾਂ ਕਿਸੇ ਕੰਸੈਂਟ ਤੇ ਕੋਈ ਪੋਸਟਰ, ਬੈਨਰ, ਹੋਰਡਿੰਗ ਨਹੀਂ ਲਗਾ ਸਕਦਾ। ਸਾਰੀ ਇੰਸਟਰਕਸ਼ਨਸ ਅਸੀਂ ਦੇ ਦਿੱਤੇ ਹੈਗੇ and we will ensure that ਜਿਹੜੀ ਐਮ ਸੀ ਸੀ ਦੀ ਪਾਲਣਾ ਹੈ, ਉਹ ਪ੍ਰੋਪਰ ਸਖਤੀ ਨਾਲ ਹੋਏ, ਤਾਂ ਕਿ ਫ੍ਰੀ ਐਂਡ ਫੇਅਰ ਪੋਲਿੰਗ ਹੋ ਸਕੇ। ਕੁਝ ਡਿਟੇਲਸ ਮੈਂ ਸਾਂਝੀ ਕਰਨਾ ਚਾਹੁੰਦਾ ਹੈਗਾ ਕਿ ਜਿਹੜਾ Faridkot ਲੋਕ ਸਭਾ ਹਲਕਾ ਹੈਗਾ, ਇਸ ਵਿੱਚ ਨੌ ਅਸੈਂਬਲੀ ਕਨਸਟੀਚੁਐਂਸੀਜ਼ ਹੈਗੀ, ਤਿੰਨ Faridkot ਦੀ, ਚਾਰ ਮੋਗਾ ਜ਼ਿਲ੍ਹੇ ਦੀ ਤੇ ਇੱਕ ਰਾਮਪੁਰਾ ਫੂਲ ਬਠਿੰਡੇ ਦਾ ਤੇ ਇੱਕ ਗਿੱਦੜਬਾਹਾ ਮੁਕਤਸਰ ਸਾਹਿਬ ਦਾ। Total voters, just for information, ਸੋਲਾਂ ਲੱਖ ਚਾਲੀ ਹਜ਼ਾਰ ਨੌ ਸੌ ਅਠਵੰਜਾ, ਟੋਟਲ ਪੋਲਿੰਗ ਸਟੇਸ਼ਨ ਸੋਲਾਂ ਸੌ ਅਠਾਈ ਅਠਾਸੀ ਤੇ ਸਰਵਿਸ ਵੋਟਰਸ ਪੰਜ ਸੱਤ ਅੱਠ ਅੱਠ, ਸਤਵੰਜਾ ਸੌ ਅਠਾਸੀ ਤੇ ਪਰਸਨਸ ਵਿਦ ਡਿਸੇਬਿਲਟੀ ਗਿਆਰਾਂ ਹਜ਼ਾਰ ਸੱਤ ਸੌ ਇਕਸਠ। ਜਿਹੜੀ ਕਾਊਂਟਿੰਗ ਸੈਂਟਰਸ ਤੇ ਜਿਹੜੇ ਸਟਰੋਂਗ ਰੂਮਸ ਹੈਗੇ, ਉਹ ਆਪਾਂ ਦੋ ਜਗ੍ਹਾ ਕਰ ਰਹੇ ਹੈਗੇ, ਕੁਝ Faridkot ਵਿੱਚ ਬਰਜਿੰਦਰਾ ਕਾਲਜ ਤੇ ਨਾਲ ਲੱਗਦੇ ਸਕੂਲ ਵਿੱਚ ਤੇ ਦੇਸ਼ ਭਗਤ ਪੰਡਿਤ ਚੇਤਨ ਦੇਵ ਗੌਰਮੈਂਟ ਕਾਲਜ ਵਿੱਚ, ਤੇ ਚਾਰ ਹਲਕੇ ਜਿਹੜੇ ਮੋਗਾ ਦੇ ਹੈਗੇ, ਉਹਨਾਂ ਦੇ ਮੋਗਾ I T I college ਵਿੱਚ ਹੀ ਹੈਗੇ। ਸੋ ਉਸ ਤੋਂ ਇਲਾਵਾ ਕੁਝ ਸਿਕਿਉਰਿਟੀ ਪੱਖੋਂ ਵੀ ਆਪਾਂ ਬਿਲਕੁਲ ਮੁਸਤੈਦੀ ਨਾਲ ਕੰਮ ਕਰਾਂਗੇ। ਆਲਰੇਡੀ ਇੱਕ ਟੀਮ ਬੀ ਐਸ ਐਫ ਦੀ ਟੁਕੜੀ ਆ ਚੁੱਕੀ ਹੈ ਤੇ ਉਹਨਾਂ ਨੇ ਫਲੈਗ ਮਾਰਚ ਵੀ ਕੀਤਾ ਹੈਗਾ। ਕੁਝ ਹੋਰ ਡਿਟੇਲਸ, ਅੱਜ ਤੋਂ F S T, S S T teams ਵੀ ਡਿਪਲੋਏ ਹੋ ਗਈ ਹੈ, ਜਿਨ੍ਹਾਂ ਨੇ ਕੰਮ ਚੌਵੀ ਬਾਈ ਸੱਤ ਕਰਨਾ ਹੈਗਾ। ਵੀਡੀਓ ਸਰਵੇਲੈਂਸ ਦੇ ਨਾਲ ਉਹ ਘੁੰਮੇਂਗੀ ਤੇ ਡਿਫਰੈਂਟ ਪਲੇਸਿਸ ਤੇ ਸਟੇਸ਼ਨ ਰਹੇਂਗੀ ਥਰੂ ਆਊਟ ਦੀ ਡੇ, ਤਾਂ ਕਿ ਕੋਈ ਵੀ ਡਰੱਗਸ, ਲਿਕਰ, ਕੈਸ਼ ਦਾ ਫਲੋ ਨਾ ਹੋਏ। ਐਮ ਸੀ ਸੀ ਦਾ ਮੰਤਵ ਹੁੰਦਾ ਹੈਗਾ ਕਿ ਲੈਵਲ ਪਲੇਇੰਗ ਫੀਲਡ ਹੋਏ ਹਰੇਕ ਪੋਲੀਟੀਕਲ ਪਾਰਟੀਜ਼ ਦੇ ਦਰਮਿਆਨ, ਤਾਂ ਕਿ ਕਿਸੇ ਨੂੰ ਵੀ ਕੋਈ ਜ਼ਿਆਦਾ ਫਾਇਦਾ ਨਾ ਹੋ ਤੇ ਇੱਕ ਲੈਵਲ ਪਲੇਇੰਗ ਫੀਲਡ ਤੇ impartial, free and fair voting ਕਰਾਉਣ ਦਾ ਮੰਤਵ ਹੈ, ਜੋ ਅਸੀਂ ਪੂਰਾ ਪੂਰਾ ਕਰਾਂਗੇ। ਸਾਰੇ ਡਿਪਾਰਟਮੈਂਟਸ ਦੇ ਸਾਰੇ ਟੀਮਸ ਦੀ ਟ੍ਰੇਨਿੰਗਸ ਹੋ ਚੁੱਕੀ ਹੈ। ਮੈਂ ਸੁਣਨ ਵਾਲਿਆਂ ਲਈ ਇੱਕ ਗੱਲ ਸਾਂਝੀ ਕਰਨਾ ਚਾਹੁੰਦਾ ਹੈਗਾ ਕਿ there are three ways ਜਿਸ ਜਿਸ ਰਾਹੀਂ ਤੁਸੀਂ ਕੰਪਲੇਂਟ ਕਰ ਸਕਦੇ ਹੋ ਐਮ ਸੀ ਸੀ ਦੀ ਵਾਇਲੇਸ਼ਨਸ ਦੀ। ਇੱਕ ਇੱਕ ਨੌਂ ਪੰਜ ਜ਼ੀਰੋ ਟੋਲ ਫ੍ਰੀ ਨੰਬਰ ਹੈਗਾ, ਇੱਕ ਨੌਂ ਪੰਜ ਜ਼ੀਰੋ। ਇੱਕ ਕੰਪਲੇਂਟ ਕੰਟਰੋਲ ਰੂਮ ਵੀ ਹੈ ਆਪਣਾ यहाँ पे, ਜਿਸ ਦਾ ਲੈਂਡਲਾਈਨ ਨੰਬਰ ਮੈਂ ਸ਼ੇਅਰ ਕਰਨਾ ਚਾਹਾਂਗਾ, zero one six three nine two nine two eight four three. I'll repeat, zero one six three nine two nine two eight four three. ਤੇ ਇਹ ਫਸਟ ਫਲੋਰ ਮਿਨੀ ਸੈਕਟਰੀਏਟ में ਰੂਮ ਨੰਬਰ ਦੋ ਸੌ ਸੰਤਾਲੀ ਹੈ। ਕੋਈ ਦਸਤੀ ਵੀ ਆਕੇ ਕੰਪਲੇਂਟ ਦੇ ਸਕਦਾ ਹੈ ਤੇ ਇਸ ਫੋਨ ਨੰਬਰ ਤੇ ਗੱਲ ਕਰਕੇ ਵੀ ਕਰ ਸਕਦਾ ਹੈ। ਇੱਕ ਨੌਂ ਪੰਜ ਜ਼ੀਰੋ ਟੋਲ ਫ੍ਰੀ ਨੰਬਰ ਹੈ ਤੇ ਇੱਕ ਸੀ ਵਿਜਿਲ ਐਪ ਹੈ। ਸੀ ਵਿਜਿਲ ਇਹ ਇਲੈਕਸ਼ਨ ਕਮਿਸ਼ਨ ਆਫ India the website ਤੇ ਹੈ, ਅਦਰਵਾਈਜ਼ ਆਲਸੋ ਗੂਗਲ ਤੇ ਆਈ ਐਪ ਐਪਲ ਦੇ ਐਪ ਸਟੋਰ ਤੇ ਹੈਗਾ, ਆਈ ਓ ਐਸ ਤੇ। ਤੁਸੀਂ ਸੀ ਵਿਜਿਲ ਰਾਹੀਂ ਵੀ ਕਿਸੇ ਵੀ ਤਰ੍ਹਾਂ ਕੀ complaints model code of conduct the violation ਦੀ ਕਰ ਸਕਦੇ ਹੋ। ਤੁਸੀਂ ਜਸਟ ਫੋਟੋ ਖਿੱਚ ਕੇ ਭੇਜਣੀ ਹੈ, ਕੋਆਰਡੀਨੇਟਸ ਆਪਣੇ ਆਪ ਹੀ ਆ ਜਾਂਦੇ ਹੈਗੇ। ਇਮੀਡੀਏਟਲੀ ਉਹ ਨੋਡਲ ਆਫਿਸਰ ਨੂੰ ਮਾਰਕ ਵੀ ਹੋ ਜਾਂਦੇ ਹੈਗੇ and nodal officers duty bound ਹੈ ਕਿ within thirty minutes they go to the place and take action and respond ਕਿ ਕੰਪਲੇਂਟ ਸਹੀ ਹੈ ਤੇ ਕੀ ਉਹਨਾਂ ਨੇ ਐਕਸ਼ਨ ਲਿੱਤਾ। ਸੋ ਮੈਂ ਸਾਰੇ Faridkot ਵਾਸੀਆਂ ਨੂੰ, ਸਾਰੇ ਆਰ ਓ ਵਿਧਾਨ ਲੋਕ ਸਭਾ ਹਲਕੇ ਦੇ ਸਿਟੀਜ਼ਨਸ ਨੂੰ ਅਪੀਲ ਕਰਦਾ ਹੈ ਕਿ ਉਹ ਮਾਡਲ ਕੋਡ ਆਫ ਕੰਡਕਟ ਦੀ ਪਾਲਣਾ ਵੀ ਕਰਨ ਤੇ ਅਗਰ ਕੋਈ ਉਸਕੀ ਅਵਹੇਲਨਾ ਕਰਦਾ ਹੈ, ਕੋਈ ਉਸਨੂੰ ਤੋੜਦਾ ਹੈ, ਤੇ ਉਹ ਜ਼ਰੂਰ ਸਾਨੂੰ ਕੰਪਲੇਂਟ ਕਰਨ। ਸੀ ਵਿਜਿਲ ਐਪ ਇੱਕ ਨੌਂ ਪੰਜ ਜ਼ੀਰੋ ਤੇ ਲੈਂਡਲਾਈਨ ਜਿਹੜਾ ਨੰਬਰ ਹੈਗਾ।
ਕਿ ਪੈਰਾਮਿਲਟਰੀ ਫੋਰਸ ਆਪਣੇ ਕੋਲ ਆ ਗਈ ਹੈ ਅਤੇ ਉਹਨਾਂ ਦੇ ਵੱਲੋਂ ਅਸੀਂ ਜਿਹੜਾ ਹੈਗਾ ਚੈਕਿੰਗ ਵੀ ਕਰਵਾਵਾਂਗੇ ਔਰ ਫਿਲਹਾਲ ਜਿਹੜਾ ਹੈਗਾ ਉਹ ਕੁਛ ਨਾਕਿਆਂ 'ਤੇ ਉਹਨਾਂ ਦੀ ਪ੍ਰੈਜ਼ੈਂਸ ਹੈ ਤਾਂ ਕਿ ਜਿਹੜਾ ਕੋਈ ਵੀ ਕ੍ਰਿਮੀਨਲ ਐਕਟੀਵਿਟੀ ਨਾ ਕੋਈ ਬੰਦਾ ਕਰ ਸਕੇ। ਵਾਇਲੇਸ਼ਨ ਦੇ ਵਿੱਚ ਜਿਵੇਂ ਹੁਣ ਕਿਉਂਕਿ ਐਮ ਸੀ ਸੀ ਜਿਹੜਾ ਹੈਗਾ ਐਨਫੋਰਸ ਹੋ ਚੁੱਕਿਆ ਮਾਡਲ ਕੋਡ ਆਫ ਕੰਡਕਟ, ਉਹਦੇ 'ਚ ਕਈ ਤਰ੍ਹਾਂ ਦੀਆਂ ਵਾਇਲੇਸ਼ਨਸ ਜਿਹੜੇ ਹੈਗੇ ਕੈਂਡੀਡੇਟਸ ਜਾਂ ਉਹਨਾਂ ਦੇ ਸਹਿਯੋਗੀ ਕਰਦੇ ਨੇ। ਉਹਦੇ 'ਚ ਮੀਡੀਆ ਦਾ ਬਹੁਤ ਵੱਡਾ ਰੋਲ ਹੁੰਦਾ। ਮੀਡੀਆ ਸਾਨੂੰ ਜਾਣੂ ਵੀ ਕਰਾਉਂਦਾ ਕਿ ਇਸ ਜਗ੍ਹਾ 'ਤੇ ਵਾਇਲੇਸ਼ਨ ਹੋਈ ਹੈ। ਅਤੇ ਜਿਵੇਂ ਡੀ ਸੀ ਸਾਹਿਬ ਨੇ ਦੱਸਿਆ ਕਿ ਨੋਰਮਲੀ ਆਪਾਂ ਵਨ ਨਾਈਨ ਫਾਈਵ ਜ਼ੀਰੋ 'ਤੇ ਫੋਨ ਕਰਕੇ ਵੀ ਦੱਸ ਸਕਦੇ ਹਾਂ। ਸੀ ਵਿਜਲ ਐਪ ਜਿਹੜੀ ਹੈ ਕਿ ਪਿਛਲੇ ਅਸੈਂਬਲੀ ਇਲੈਕਸ਼ਨਾਂ 'ਚ ਵੀ ਸੀ ਵਿਜਲ ਐਪ ਜਿਹੜੀ ਹੈਗੀ ਉਹ ਕਾਫੀ ਕਾਰਗਰ ਸਿੱਧ ਹੋਈ ਸੀ। ਉੱਥੇ ਕਿਸੇ ਵੀ ਕਿਸਮ ਦੀ ਵਾਇਲੇਸ਼ਨ ਜਾਂ ਕੋਈ ਕੰਪਲੇਂਟ ਹੁੰਦੀ ਹੈ ਇਲੈਕਸ਼ਨ ਨੂੰ ਲੈ ਕੇ, ਉਹ ਆਪਾਂ ਕਰ ਸਕਦੇ ਹਾਂ। ਨੋਰਮਲ ਕ੍ਰਾਈਮ ਨੂੰ ਰਿਲੇਟਡ ਜੇ ਕੋਈ ਇਸ਼ੂ ਆਉਂਦਾ, ਉਹ ਆਪਾਂ ਇੱਕ ਸੌ ਬਾਰਾਂ 'ਤੇ ਦੱਸ ਸਕਦੇ ਹਾਂ। ਅਤੇ ਇਹ ਜਿਹੜਾ ਹੈਗਾ ਤੁਸੀਂ ਅਸੀਂ ਉਮੀਦ ਕਰਦੇ ਹਾਂ ਵੀ ਤੁਸੀਂ ਸਾਨੂੰ ਜਿਹੜਾ ਹੈਗਾ ਕਿਸੇ ਵੀ ਕਿਸਮ ਦੀ ਵਾਇਲੇਸ਼ਨ ਦੇ ਬਾਰੇ ਵਿੱਚ ਜਦੋਂ ਵੀ ਕੋਈ ਸਾਨੂੰ ਜਾਣਕਾਰੀ ਦਿਓਗੇ, ਉਹਦੇ 'ਤੇ ਅਸੀਂ ਜਿਹੜਾ ਐਪਰੋਪਰੀਏਟ ਐਕਸ਼ਨ ਹੈ, ਕਿਉਂਕਿ ਕੁਛ ਵਾਇਲੇਸ਼ਨਸ 'ਤੇ ਸਿਰਫ ਫਾਈਨ ਹੁੰਦਾ, ਕੁਛ ਵਾਇਲੇਸ਼ਨ 'ਤੇ ਸਿਰਫ ਐਕਸਪੈਂਡੀਚਰ ਬੁੱਕ ਹੁੰਦਾ, ਕੁਛ ਵਾਇਲੇਸ਼ਨ ਜਿਹੜੀਆਂ ਹੈਗੀਆਂ ਉਹ ਉਹਨਾਂ 'ਤੇ ਐਫ ਆਈ ਆਰ ਰਜਿਸਟਰ ਹੁੰਦੀ ਹੈ। ਸੋ ਉਹ ਸਾਰੀ ਤਰ੍ਹਾਂ ਦੀ ਕਾਰਵਾਈ ਕਰਨ ਵਾਸਤੇ ਅਸੀਂ ਵਚਨਬੱਧ ਹੈਗੇ ਹਾਂ ਔਰ ਇਹ ਇਸੇ 'ਤੇ ਜਿਹੜਾ ਹੈਗਾ ਅਸੀਂ ਆਪਣਾ ਜਿਹੜਾ ਹੈਗਾ ਪੁਲਿਸਿੰਗ ਇਸ ਤਰੀਕੇ ਨਾਲ ਕਰਨੀ ਹੈ ਤਾਂ ਕਿ ਇੱਕ ਵਧੀਆ ਲੈਵਲ ਪਲੇਇੰਗ ਫੀਲਡ, ਜਿਵੇਂ ਡੀ ਸੀ ਸਾਹਿਬ ਨੇ ਕਿਹਾ ਕਿ ਸਾਰੇ ਉਮੀਦਵਾਰਾਂ ਵਾਸਤੇ, ਸਾਰੀਆਂ ਪਾਰਟੀਆਂ ਵਾਸਤੇ ਬਰਾਬਰ ਦਾ ਜਿਹੜਾ ਹੈਗਾ ਇਨਵਾਇਰਮੈਂਟ ਇੱਕ ਕ੍ਰੀਏਟ ਕਰਨਾ, ਉਹ ਸਾਡੀ ਜ਼ਿੰਮੇਵਾਰੀ ਹੈ ਤਾਂ ਕਿ ਸਾਰਿਆਂ ਨੂੰ ਜਿਹੜੀ ਹੈਗੀ ਸਹੀ ਸਹੂਲਤ ਅਤੇ ਇੱਕ ਐਟ ਪਾਰ ਜਿਹੜਾ ਹੈਗਾ ਸਹੂਲਤ ਮਿਲੇ ਕਾਨੂੰਨ ਵੱਲੋਂ ਅਤੇ ਸਿਵਲ ਪ੍ਰਸ਼ਾਸਨ ਵੱਲੋਂ।